ਸਮੂਹ ਸੰਗਤਾਂ ਨਾਗਪੁਰ ਦੀਆਂ, ਜੋ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਬਰਸਾਤ ਬਹੁਤ ਤੇਜ਼ ਚੱਲ ਰਹੀ ਹੈ। ਬਰਸਾਤ ਦੇ ਮੌਸਮ ਦਾ ਆਨੰਦ ਮਾਣੋ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਮੀਂਹ ਪੈ ਰਿਹਾ ਹੈ, ਕਿੰਨਾ ਜ਼ੋਰਦਾਰ ਮੀਂਹ ਚੱਲ ਰਿਹਾ ਹੈ। ਇਸ ਮੀਂਹ ਨਾਲ ਜੋ ਗਰਮੀ ਦਾ ਮੌਸਮ ਚੱਲ ਰਿਹਾ ਸੀ, ਉਸ ਵਿੱਚ ਬਹੁਤ ਜੋ ਤਬਦੀਲੀ ਆਵੇਗੀ ਮੌਸਮ ਦੇ ਵਿੱਚ, ਮੌਸਮ ਹੋਰ ਠੰਡਾ ਹੋ ਜਾਵੇਗਾ। ਪਾਣੀ ਤੇ ਪਹਿਲਾਂ ਬਹੁਤ ਠੰਡਾ ਲੱਗ ਰਿਹਾ ਸੀ। ਸੋ ਹੁਣ ਜੋ ਗਰਮੀ ਚੱਲ ਰਹੀ ਸੀ, ਅੱਤ ਦੀ ਗਰਮੀ, ਉਹ ਹੌਲੀ ਹੌਲੀ ਖਤਮ ਹੋ ਜਾਵੇਗੀ, ਘਟ ਜਾਵੇਗੀ। ਸੋ ਆਪ ਦੇਖ ਸਕਦੇ ਹੋ ਜਿਹੜੇ ਬਰਸਾਤ ਆ, ਮੀਂਹ ਹੋਰ ਚਾਲੂ ਹੋ ਗਿਆ ਹੈ, ਕਿੰਨਾ ਜ਼ੋਰਦਾਰ ਮੀਂਹ ਚੱਲ ਰਿਹਾ ਹੈ।